ਸਾਥੀਓ, ਅੱਜ ਫੇਰ ਦੁਬਾਰਾ ਇੱਕ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਨ ਲੱਗੇ ਹਾਂ, ਜੋ ਅਠਾਈ ਮਾਰਚ ਨੂੰ ਯਾਨੀ ਕੱਲ੍ਹ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਕਿ ਜਬਰ ਵਿਰੋਧੀ ਦਿਵਸ ਮਨਾਇਆ ਜਾ ਰਿਹਾ ਹੈ। ਜੋ ਪਿਛਲੇ ਦਿਨੀ ਉੱਨੀ ਤਾਰੀਖ ਨੂੰ ਮੀਟਿੰਗ 'ਚੋਂ ਆ ਰਹੇ ਕਿਸਾਨਾਂ ਨੂੰ ਅਰੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਬਾਰਡਰ ਸੀ ਦੋਏ, ਉਹਨਾਂ ਨੂੰ ਉਠਾਉਣਾ ਤਾਂ ਅਲੱਗ ਇੱਕ ਪਾਸੇ ਹੈ, ਜਿਹੜਾ ਸਮਾਨ ਦੀ ਭੰਨ ਤੋੜ, ਖੱਜਲ ਖੁਆਰ ਹੋਇਆ ਸਮਾਨ ਲੱਭ ਨਹੀਂ ਰਿਹਾ, ਇਹ ਬਹੁਤ ਵੱਡੀ ਗੱਲ ਹੈ। ਇਹਨਾਂ ਦੇ ਵਿਰੋਧ ਵਿੱਚ ਤਾਂ ਆਪਾਂ ਸ਼ਾਂਤਮਈ ਢੰਗ ਨਾਲ ਗਿਆਰਾਂ ਤੋਂ ਤਿੰਨ ਵਜੇ ਤੱਕ ਡਿਪਟੀ ਕਮਿਸ਼ਨਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਾ। ਉਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਂਤਮਈ ਢੰਗ ਨਾਲ ਸਾਰਿਆਂ ਨੂੰ ਅਪੀਲ ਕਰਦੇ ਹਾਂ, ਹਰ ਵਰਗ ਨੂੰ ਅਪੀਲ ਕਰਦੇ ਹਾਂ ਕਿ ਆਓ ਉਹਦੇ ਵਿੱਚ ਆਪਾਂ ਆਪਣਾ ਰੋਸ ਦਰਜ ਕਰਾਈਏ ਵੀ ਤੇਰਾਂ ਮਹੀਨੇ ਤੋਂ ਬੈਠੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੁਸੀਂ ਇੱਕ ਪਲ ਦੇ ਵਿੱਚ ਹੀ ਸਾਰਾ ਸਾਜੋ ਸਮਾਨ ਉਹਨਾਂ ਦਾ ਖਿਲਾਰ ਕੇ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ। ਇੱਕ ਦਿਨ ਦਾ, ਦੋ ਦਿਨ ਦਾ ਸਮਾਂ ਦਿੱਤਾ ਜਾ ਸਕਦਾ ਸੀ ਆਪੋ ਆਪਣਾ ਸਮਾਨ ਸੰਭਾਲਣ ਵਾਸਤੇ। ਤੇ ਇਸ ਕਰਕੇ ਆਪਾਂ ਸਾਰੇ ਇਸ ਜ਼ਬਰ ਦੇ ਵਿਰੋਧ ਦੇ ਵਿੱਚ ਆਪਾਂ ਸਾਰਿਆਂ ਨੇ ਰੋਸ ਧਰਨੇ 'ਚ ਸ਼ਾਮਲ ਹੋ ਕੇ ਰੋਸ ਦਰਜ ਕਰਾਉਣਾ। ਦੂਜੇ ਪਾਸੇ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਅਸੀਂ ਇਸ ਗੱਲ ਦੇ ਹੱਕ ਵਿੱਚ ਨਹੀਂ ਕਿ ਜਿਹੜੇ ਰੋਡ ਬਲੌਕ ਕੀਤੇ ਜਾਣ। ਨਾ ਕਿਸਾਨਾਂ ਨੇ ਰੋਡ ਬਲੌਕ ਕੀਤਾ, ਰੋਡ ਸਰਕਾਰ ਜਿਹੜੀ ਹੈ ਹਰਿਆਣਾ ਦੀ, ਉਹਨੇ ਰੋਕਾਂ ਲਾਈਆਂ ਸੀ, ਉਹਨਾਂ ਨੇ ਬਲੌਕ ਕੀਤੇ। ਇਸ ਕਿਸਾਨ ਤਾਂ ਕੇਵਲ ਦਿੱਲੀ ਜਾਣ ਵਾਸਤੇ ਇਹ ਕਰਦੇ ਹਨ। ਇਹ ਤਾਂ ਦੁਬਾਰੇ ਗੱਲ ਕਰ ਰਿਹਾ ਵੀ ਕਈ ਵਾਰ ਧਿਆਨ ਵਿੱਚ ਗੱਲ ਕਿਸੇ ਦੇ ਨਹੀਂ ਵੀ ਹੋ ਸਕਦੀ ਤੇ ਇਹੋ ਗੱਲ ਚੱਲੀ ਜਾਂਦੀ ਹੈ ਕਿ ਕਿਸਾਨਾਂ ਨੇ ਧਰਨਾ ਦੇ ਕੇ ਸੜਕਾਂ ਬਲੌਕ ਕੀਤੀਆਂ। ਸਾਥੀਓ, ਕਿਸਾਨ ਸੜਕਾਂ ਬਲੌਕ ਨਹੀਂ ਕਰਦੇ, ਨਾ ਅਸੀਂ ਇਸ ਗੱਲ ਦੇ ਹੱਕ ਵਿੱਚ ਆ। ਸਾਨੂੰ ਵੀ ਪਤਾ ਕਿ ਸਾਡੇ ਹੀ ਸਾਥੀ ਨੇ ਜਿਨ੍ਹਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਸਾਰਿਆਂ ਨੂੰ ਫਿਰ ਚਾਹੇ ਦੁਕਾਨਦਾਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਵਪਾਰੀ ਹੈ, ਛੋਟਾ ਕਿਸਾਨ ਹੈ, ਮਜ਼ਦੂਰ ਹੈ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਕੱਲ੍ਹ ਨੂੰ ਆਪਾਂ ਸਾਰੇ ਜਿਵੇਂ ਪੰਜਾਬ 'ਚ ਚੱਲ ਰਿਹਾ ਹੈ, ਉਸੇ ਤਰ੍ਹਾਂ ਹੀ ਕੱਲ੍ਹ ਨੂੰ ਪਟਿਆਲੇ ਜ਼ਿਲ੍ਹੇ ਦੇ ਅੰਦਰ ਵੀ ਆਪਾਂ ਸਾਰਿਆਂ ਨੇ ਵੱਡੇ ਪੱਧਰ ਤੇ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਹੈ ਜਿਹੜਾ ਉਹ ਦਰਜ ਕਰਾਉਣਾ। ਗਿਆਰਾਂ ਤੋਂ ਤਿੰਨ ਵਜੇ ਤੱਕ ਸਾਰੇ ਹੀ ਪਹੁੰਚਣ ਦੀ ਕਿਰਪਾਲਤਾ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।